ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਦੁਨੀਆ ਦੇ ਅੰਦਰ ਕਿਸੇ ਨੇ ਕ੍ਰਾਂਤੀਕਾਰੀ ਆਖਿਆ, ਕਿਸੇ ਨੇ ਸਮਾਜ ਸੁਧਾਰਕ ਆਖਿਆ, ਕਿਸੇ ਨੇ ਯੁੱਗ ਪਲਟਾਊ ਆਖਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਗੁਰੂ ਨਾਨਕ ਸਾਹਿਬ ਮਹਾਰਾਜ ਦੀ ਅਦੁੱਤੀ ਸ਼ਖਸੀਅਤ ਬਾਰੇ ਆਪਾਂ ਕੁਝ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਵੇਲੇ ਦੇ ਨਾਲ ਇਸ ਭਾਰਤੀ ਖਿੱਤੇ ਦੇ ਵਿੱਚ ਬਹੁਤ ਜ਼ਿਆਦਾ ਜ਼ਬਰ ਔਰ ਜ਼ੁਲਮ ਹੋ ਰਿਹਾ ਸੀ, ਗਰੀਬ ਪਰਜਾ ਜਿਹੜੀ ਹੈ ਉਹ ਲਤਾੜੀ ਜਾ ਰਹੀ ਸੀ, ਜਿਹੜੇ ਹਾਕਮ ਸਨ ਗਰੀਬ ਪਰਜਾ ਤੇ ਜ਼ੁਲਮ ਕਰ ਰਹੇ ਸੀ। ਦੂਜੇ ਪਾਸੇ ਜਿਹੜੇ ਧਰਮਾਂ ਦੇ ਆਗੂ ਸਨ ਉਹ ਵੀ ਲੋਕਾਂ ਨੂੰ ਵਹਿਮਾਂ ਔਰ ਭਰਮਾਂ ਦੇ ਵਿੱਚ ਪਾ ਕੇ ਲੁੱਟਦੇ ਪਏ ਸੀ। ਇਸ ਸੰਸਾਰ ਦੇ ਅੰਦਰ ਰਹਿੰਦਿਆਂ ਹੋਇਆਂ ਮੁੱਖ ਤੌਰ ਦੇ ਉੱਪਰ ਤਿੰਨ ਪੱਖਾਂ ਦੇ ਉੱਪਰ ਬਹੁਤ ਜ਼ਿਆਦਾ ਗੱਲ ਹੁੰਦੀ ਹੈ। ਉਹ ਤਿੰਨ ਪੱਖ ਹੈ, ਪਹਿਲਾ ਪੱਖ ਹੈ ਰਾਜਨੀਤਿਕ ਪੱਖ, ਦੂਸਰਾ ਹੈ ਧਾਰਮਿਕ ਔਰ ਤੀਸਰਾ ਹੈ ਸਮਾਜਿਕ ਪੱਖ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇਹਨਾਂ ਤਿੰਨਾਂ ਦੀ ਗੱਲ ਆਪਣੀ ਪਾਵਨ ਗੁਰਬਾਣੀ ਦੇ ਅੰਦਰ ਕੀਤੀ ਹੈ। ਮਹਾਰਾਜ ਕਹਿੰਦੇ ਜਿਹੜੇ ਰਾਜੇ ਆ ਉਹ ਕਲ ਕਾਤੀ ਰਾਜੇ ਕਸਾਈ ਧਰਮ ਪੰਗ ਕਰ ਊਡਰਿਆ, ਕੂੜ ਅਮਾਵਸ ਸੱਚ ਚੰਦਰਮਾ ਦੀਸੈ ਨਾਹੀ ਕਹਿ ਚੜਿਆ। ਰਾਜੇ ਜਿਹੜੇ ਉਹ ਕਸਾਈ ਬਣੇ ਹੋਏ ਸਨ। ਦੂਸਰੇ ਪਾਸੇ ਜਿਹੜੇ ਧਰਮਾਂ ਦੇ ਆਗੂ ਹੈ ਕਾਜ਼ੀ, ਬ੍ਰਾਹਮਣ ਔਰ ਜੋਗੀ, ਇਹਨਾਂ ਨੇ ਸਮਾਜ ਨੂੰ ਉਜਾੜ ਕੇ ਰੱਖ ਦਿੱਤਾ ਹੈ। ਕਾਦੀ ਕੂੜ ਬੋਲ ਮਲ ਖਾਏ, ਬਾਹਮਣ ਨਾਵੈ ਜੀਆਂ ਘਾਏ, ਜੋਗੀ ਜੁਗਤ ਨਾ ਜਾਣੇ ਅੰਧ, ਤੀਨੇ ਉਜਾੜੇ ਕਾ ਬੰਦ। ਔਰ ਜਿਹੜਾ ਸਮਾਜ ਹੈ, ਸਮਾਜ ਦੇ ਵਿੱਚ ਵੀ ਜਿਹੜੇ ਘਰ ਦੇ ਵਿੱਚ ਰਹਿਣ ਵਾਲੇ ਪਤੀ ਤੇ ਪਤਨੀ ਹੈ ਉਹ ਵਪਾਰੀ ਬਣੇ ਹੋਏ ਹੈ, ਕਿਸੇ ਦਾ ਕਿਸੇ ਨਾਲ ਕੋਈ ਪਿਆਰ ਨਹੀਂ ਹੈ। ਇਹ ਜਿਹੜੇ ਪੁਰਸ਼ ਹੈ ਉਹ ਉਸ ਵੇਲੇ ਦੇ ਨਾਲ ਸ਼ਿਕਾਰੀ ਬਣੇ ਹੋਏ ਤੇ ਇਸਤਰੀਆਂ ਉਹਨਾਂ ਦੀਆਂ ਸਲਾਹਕਾਰ ਬਣੀਆਂ ਹੋਈਆਂ। ਇਹਦਾ ਵੀ ਜ਼ਿਕਰ ਬਾਬੇ ਨੇ ਬਾਣੀ ਅੰਦਰ ਕੀਤਾ, ਰੰਨਾਂ ਹੋਈਆਂ ਬੋਧੀਆਂ, ਪੁਰਸ਼ ਹੋਏ ਸ਼ੈਯਾਦ, ਸੀਲ ਸੰਜਮ ਸੁੱਚ ਭੰਨੀ, ਖਾਣਾ ਖਾਜ ਆਹਾਜ, ਸ਼ਰਮ ਗਿਆ ਘਰ ਆਪਣੇ, ਪਤ ਉੱਠ ਚੱਲੀ ਨਾਲ। ਜਦੋਂ ਸੰਸਾਰ ਦੇ ਇਹ ਤਿੰਨੋਂ ਪੱਖ ਕਮਜ਼ੋਰ ਔਰ ਭ੍ਰਿਸ਼ਟ ਹੋ ਚੁੱਕੇ ਸੀ, ਉਸ ਵੇਲੇ ਦੇ ਨਾਲ ਇਹ ਬਚੇ ਹੋਏ ਧਰਮ ਨੇ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਬੇਨਤੀ ਕੀਤੀ। ਗੁਰਬਾਣੀ ਦਾ ਪਾਵਨ ਬਚਨ ਹੈ, ਕਲਮਲ ਹੋਈ ਮੇਦਨੀ ਅਰਦਾਸ ਕਰੇ ਲਿਵ ਲਾਏ। ਕਲਯੁਗ ਦੇ ਪਾਪਾਂ ਦੇ ਨਾਲ ਭਰੀ ਹੋਈ ਮੇਦਨੀ ਧਰਤੀ ਜਿਹੜੀ ਹੈ ਪ੍ਰਮਾਤਮਾ ਦੇ ਅੱਗੇ ਬੇਨਤੀ ਕਰਦੀ ਹੈ। ਸੱਚੇ ਸੁਣਿਆ ਕੰਨ ਦੇ ਧੀਰਕ ਦੇਵੈ ਸਹਿਜ ਸੁਭਾਏ, ਇੰਦਰੇ ਨੂੰ ਫਰਮਾਇਆ ਵੁੱਠਾ ਸ਼ਹਿਬਰ ਲਾਏ। ਅਕਾਲ ਪੁਰਖ ਵਾਹਿਗੁਰੂ ਨੇ ਉਸ ਬੇਨਤੀ ਨੂੰ ਸੁਣਿਆ ਤੇ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਸੰਸਾਰ ਤੇ ਭੇਜਿਆ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ, ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ। ਕਿ ਅਕਾਲ ਪੁਰਖ ਵਾਹਿਗੁਰੂ ਨੇ ਇਸ ਪੁਕਾਰ ਨੂੰ ਸੁਣਿਆ ਤੇ ਗੁਰੂ ਨਾਨਕ ਸਾਹਿਬ ਨੂੰ ਸੰਸਾਰ ਤੇ ਭੇਜਿਆ। ਜਿਹੜੇ ਸੰਸਾਰ ਦੇ ਬਾਕੀ ਦੁਨਿਆਵੀ ਲੋਕ ਹੈ ਉਹ ਕਰਮਾਂ ਦੇ ਬੱਧੇ ਹੋਏ ਆਉਂਦੇ ਹੈ, ਵਾਸਨਾ ਦੇ ਬੱਝੇ ਆਉਂਦੇ ਹੈ, ਲੇਕਿਨ ਗੁਰੂ ਨਾਨਕ ਸਾਹਿਬ ਆਏ ਨਹੀਂ, ਗੁਰੂ ਨਾਨਕ ਸਾਹਿਬ ਨੂੰ ਭੇਜਿਆ ਗਿਆ ਹੈ। ਭਾਈ ਗੁਰਦਾਸ ਸਾਹਿਬ ਜੀ ਨੇ ਦੁਨੀਆ ਦੇ ਲੋਕਾਂ ਦੀ ਗੱਲ ਕਰਦਿਆਂ ਕਿਹਾ, ਜੁਗ ਜੁਗ ਮੇਰ ਸਰੀਰ ਕਾ ਵਾਸਨਾ ਬੱਧਾ ਆਵੈ ਜਾਏ। ਕਿ ਸਰੀਰ ਵਾਸਨਾਵਾਂ ਦਾ ਬੱਝਾ ਆਉਂਦਾ ਹੈ, ਪਰ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਸੰਸਾਰ ਤੇ ਪਰਉਪਕਾਰ ਕਰਨ ਵਾਸਤੇ ਭੇਜਿਆ ਜਾਂਦਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪਰਿਵਾਰਕ ਪਿਛੋਕੜ ਦੀ ਗੱਲ ਕਰੀਏ।
ਤੇ ਮਾਝੇ ਦੀ ਧਰਤੀ ਦੇ ਉੱਪਰ ਪਿੰਡ ਹੈ, ਪਿੰਡ ਦਾ ਨਾਮ ਹੈ ਪੱਠੇਵਿੰਡ। ਇਸ ਪੱਠੇਵਿੰਡ ਦੀ ਧਰਤੀ ਦੇ ਉੱਪਰ ਇੱਕ ਬੇਦੀਆਂ ਦਾ ਪਰਿਵਾਰ ਰਹਿੰਦਾ ਹੈ। ਪਰਿਵਾਰ ਦੇ ਮੁਖੀਏ ਦਾ ਨਾਮ ਸੀ ਰਾਮ ਨਰਾਇਣ। ਰਾਮ ਨਰਾਇਣ ਦੇ ਘਰ ਇੱਕ ਪੁੱਤਰ ਦਾ ਜਨਮ ਹੋਇਆ, ਜਿਹਦਾ ਨਾਮ ਰੱਖਿਆ ਗਿਆ ਸ਼ਿਵ ਨਰਾਇਣ। ਸ਼ਿਵ ਨਰਾਇਣ ਦਾ ਵਿਆਹ ਜਿਹੜਾ ਮਾਤਾ ਬਨਾਰਸੀ ਜੀ ਦੇ ਨਾਲ ਹੋਇਆ। ਉਹਨਾਂ ਦੇ ਘਰ ਦੋ ਪੁੱਤਰਾਂ ਦਾ ਜਨਮ ਹੁੰਦਾ ਹੈ। ਵੱਡੇ ਪੁੱਤਰ ਦਾ ਨਾਮ ਸੀ ਕਾਲੂ ਜੀ, ਛੋਟੇ ਪੁੱਤਰ ਦਾ ਨਾਮ ਸੀ ਲਾਲੂ ਜੀ। ਜਿਹੜੇ ਵੱਡੇ ਪੁੱਤਰ ਕਾਲੂ ਜੀ ਸੀ, ਵਧੇਰੇ ਪੜ੍ਹੇ ਲਿਖੇ ਹੋਣ ਕਰਕੇ ਨੌਕਰੀ ਦੀ ਭਾਲ ਵਿੱਚ ਨਿਕਲਦੇ ਆ ਤੇ ਉਹ ਆ ਜਾਂਦੇ ਆ ਰਾਏ ਭੋਏ ਦੀ ਤਲਵੰਡੀ ਦੀ ਧਰਤੀ ਤੇ। ਇੱਥੇ ਆਣ ਕੇ ਰਾਏ ਬੁਲਾਰ ਦੇ ਕੋਲ ਜਿਹੜੀ ਆ ਉਹ ਪਟਵਾਰੀ ਦੀ ਨੌਕਰੀ ਕਰਨ ਲੱਗ ਜਾਂਦੇ ਆ। ਫਿਰ ਇੱਥੇ ਰਹਿ ਕੇ ਕਾਲੂ ਜੀ ਦਾ ਵਿਆਹ ਜਿਹੜਾ ਲਾਹੌਰ ਦੇ ਨੇੜੇ ਪਿੰਡ ਚਾਹਲ ਦੇ ਰਹਿਣ ਵਾਲੇ ਮਾਤਾ ਤ੍ਰਿਪਤਾ ਜੀ ਦੇ ਨਾਲ ਹੁੰਦਾ ਹੈ। ਮਹਿਤਾ ਕਾਲੂ ਜੀ ਤੇ ਮਾਤਾ ਤ੍ਰਿਪਤਾ ਦੇ ਘਰ ਉਸ ਵੇਲੇ ਦੇ ਨਾਲ ਚੌਦਾਂ ਸੌ ਚੌਂਹਠ ਈਸਵੀ ਨੂੰ ਇੱਕ ਬੱਚੀ ਦਾ ਜਨਮ ਹੁੰਦਾ ਹੈ। ਨਾਨਕੇ ਘਰ ਵਿੱਚ ਪੈਦਾ ਹੋਣ ਕਰਕੇ ਇਸ ਬੱਚੀ ਦਾ ਨਾਮ ਨਾਨਕੀ ਰੱਖਿਆ ਜਾਂਦਾ ਹੈ। ਫਿਰ ਨਾਨਕੀ ਦੇ ਜਨਮ ਤੋਂ ਠੀਕ ਪੰਜ ਸਾਲ ਬਾਅਦ ਵਿੱਚ ਜਾ ਕੇ ਚੌਦਾਂ ਸੌ ਉਣਹੱਤਰ ਈਸਵੀ ਨੂੰ ਜਗਤ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਪ੍ਰਕਾਸ਼ਮਾਨ ਹੁੰਦੇ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਦੀ ਪਹਿਲੀ ਨਜ਼ਰ ਜਿਹੜੀ ਹੈ ਉਹ ਦਾਈ ਦੌਲਤਾਂ ਦੇ ਉੱਪਰ ਪੈਂਦੀ ਹੈ ਤੇ ਦੌਲਤਾਂ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਨਜ਼ਰੋ ਨਜ਼ਰ ਨਿਹਾਲ ਕਰ ਦਿੱਤਾ। ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਨਾਮ ਜਿਹੜਾ ਉਹ ਨਾਨਕ ਰੱਖਿਆ ਜਾਂਦਾ ਹੈ। ਨਾਨਕ ਦਾ ਭਾਵ ਹੀ ਇਹ ਹੁੰਦਾ ਹੈ ਨਿਆਮਤਾਂ ਦੇਣ ਵਾਲਾ। ਜਿਹੜਾ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਮ ਦਾ ਪਹਿਲਾ ਨੰਨਾ ਹੈ ਉਹ ਕਹਿੰਦਾ ਗੁਰੂ ਨਾਨਕ ਸਾਹਿਬ ਨਿਆਮਤਾਂ ਦੇਣ ਆਏ, ਖੁਸ਼ੀਆਂ ਦੇਣ ਆਏ ਹੈ। ਦੂਜਾ ਨੰਨਾ ਕਹਿੰਦਾ ਨਸੀਰ, ਗੁਰੂ ਨਾਨਕ ਸਾਹਿਬ ਮਦਦਗਾਰ ਹੈ। ਕੱਕਾ ਕਹਿੰਦਾ ਕਬੀਰ, ਗੁਰੂ ਨਾਨਕ ਸਾਹਿਬ ਸਭ ਤੋਂ ਵੱਡੇ ਆ ਤੇ ਲੱਗਾ ਹੋਇਆ ਕੰਨਾ ਕਹਿੰਦਾ ਅਲਫ, ਕਹਿੰਦਾ ਇੱਕੋ ਇੱਕ ਗੁਰੂ ਨਾਨਕ ਵਰਗਾ ਹੋਰ ਦੂਸਰਾ ਕੋਈ ਵੀ ਨਹੀਂ ਹੋ ਸਕਦਾ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਬਾਰੇ ਜਨਮ ਸਾਖੀਆਂ ਵਾਲੇ ਲਿਖਦੇ ਐ ਵੀ ਗੁਰੂ ਬਾਬੇ ਨੇ ਕਦੇ ਵੀ ਜਿਹੜਾ ਵਾ ਰੋ ਕੇ ਕਿਸੇ ਵੀ ਚੀਜ਼ ਦੀ ਮੰਗ ਨਹੀਂ ਕੀਤੀ। ਚਾਹੇ ਬੱਚੇ ਜਿਹੜੇ ਆ ਉਹ ਰੋ ਕੇ ਦੁੱਧ ਮੰਗਦੇ ਆ, ਕੋਈ ਹੋਰ ਚੀਜ਼ ਮੰਗਦੇ ਆ, ਜਿੱਦ ਕਰਦੇ ਆ, ਗੁਰੂ ਬਾਬੇ ਨੇ ਇਦਾਂ ਕਰਕੇ ਰੋ ਕੇ ਕਿਸੇ ਵੀ ਚੀਜ਼ ਦੀ ਮੰਗ ਜਿਹੜੀ ਉਹ ਨਹੀਂ ਕੀਤੀ। ਬਲਕਿ ਗੁਰੂ ਨਾਨਕ ਸਾਹਿਬ ਮਹਾਰਾਜ ਸੱਤ ਕੁ ਸਾਲ ਦੇ ਹੋਏ ਤੇ ਪਾਂਧੇ ਗੋਪਾਲ ਦਾਸ ਦੇ ਕੋਲ ਪੜ੍ਹਨ ਵਾਸਤੇ ਭੇਜਿਆ ਗਿਆ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਿੱਥੇ ਦੁਨਿਆਵੀ ਤੌਰ ਦੇ ਉੱਪਰ ਅੱਖਰਾਂ ਦੀ ਪ੍ਰਾਪਤੀ ਕੀਤੀ, ਉਹਦੇ ਨਾਲ ਨਾਲ ਅਧਿਆਤਮਿਕ ਵਿੱਦਿਆ ਜਿਹੜੀ ਸੀ ਪਾਂਧੇ ਗੋਪਾਲ ਦਾਸ ਨੂੰ ਵੀ ਬਖਸ਼ਿਸ਼ ਕੀਤੀ। ਫਿਰ ਇਸੇ ਤਰ੍ਹਾਂ ਦੇ ਨਾਲ ਸੰਸਕ੍ਰਿਤ ਪੜ੍ਹਨ ਵਾਸਤੇ ਜਿਹੜਾ ਉਹ ਬ੍ਰਿਜ ਲਾਲ ਪੰਡਤ ਦੇ ਕੋਲ ਗਏ ਔਰ ਇੱਦਾਂ ਹੀ ਕੁਤਬਦੀਨ ਮੌਲਵੀ ਦੇ ਕੋਲ ਅਰਬੀ ਤੇ ਫਾਰਸੀ ਪੜ੍ਹਨ ਵਾਸਤੇ ਜਾਂਦੇ ਆ, ਨਾਲੇ ਉਹਨਾਂ ਨੂੰ ਅਧਿਆਤਮਿਕ ਗਿਆਨ ਜਿਹੜਾ ਉਹ ਬਖਸ਼ਿਸ਼ ਕਰਦੇ ਆ। ਸਨਾਤਨ ਧਰਮ ਦੇ ਮਰਿਆਦਾ ਦੇ ਅਨੁਸਾਰ, ਰੀਤ ਦੇ ਅਨੁਸਾਰ ਦਸ ਕੁ ਸਾਲ ਦੀ ਉਮਰ ਦੇ ਵਿੱਚ ਜਨੇਊ ਧਾਰਨ ਕਰਵਾਇਆ ਜਾਂਦਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਵੀ ਜਦੋਂ ਜਨੇਊ ਪਾਉਣ ਵਾਸਤੇ ਲਿਆਂਦਾ ਗਿਆ, ਇਹ ਜਨੇਊ ਜਿਹੜਾ ਉਹ ਤਿੰਨ ਪ੍ਰਕਾਰ ਦਾ ਹੈ।
ਬ੍ਰਾਹਮਣ ਦੇ ਬੱਚੇ ਦੇ ਗਲ ਵਿੱਚ ਪਾਉਣਾ ਹੋਵੇ ਤੇ ਕਪਾਹ ਦਾ ਪਾਇਆ ਜਾਂਦਾ ਹੈ। ਇਸੇ ਤਰ੍ਹਾਂ ਦੇ ਨਾਲ ਛਤਰੀਏ ਦੇ ਬੱਚੇ ਦੇ ਗਲ ਵਿੱਚ ਪਾਉਣਾ ਹੋਵੇ ਤੇ ਸਣ ਦਾ ਪਾਇਆ ਜਾਂਦਾ ਹੈ ਔਰ ਵੈਸ਼ ਦੇ ਬੱਚੇ ਦੇ ਗਲ ਵਿੱਚ ਪਾਉਣਾ ਹੋਵੇ ਮੇਢੇ ਦੀ ਉੱਨ ਦਾ ਪਾਇਆ ਜਾਂਦਾ ਹੈ। ਬ੍ਰਾਹਮਣ ਦੇ ਬੱਚੇ ਦੇ ਗਲ ਵਿੱਚ ਬਸੰਤ ਰੁੱਤ ਵਿੱਚ ਪਾਇਆ ਜਾਂਦਾ ਹੈ। ਜਿਹੜਾ ਛਤਰੀ ਹੈ ਉਹਦੇ ਬੱਚੇ ਦੇ ਗਲ ਵਿੱਚ ਜਿਹੜਾ ਗਰਮੀ ਦੀ ਰੁੱਤ ਵਿੱਚ ਪਾਇਆ ਜਾਂਦਾ ਹੈ ਔਰ ਜਿਹੜਾ ਵੈਸ਼ ਹੈ ਉਹਦੇ ਬੱਚੇ ਦੇ ਗਲ ਵਿੱਚ ਜਿਹੜਾ ਵਾ ਇਹ ਜਨੇਊ ਉਸ ਵੇਲੇ ਦੇ ਨਾਲ ਪੱਤਝੜ ਦੀ ਰੁੱਤ ਵਿੱਚ ਪਾਇਆ ਜਾਂਦਾ ਹੈ। ਪਾਉਣ ਦੀ ਉਮਰ ਵੀ ਵੱਖੋ ਵੱਖਰੀ ਹੈ। ਇਸੇ ਤਰ੍ਹਾਂ ਦੇ ਨਾਲ ਬ੍ਰਾਹਮਣ ਦੇ ਬੱਚੇ ਦੀ ਉਮਰ ਅੱਠ ਸਾਲ ਦੀ, ਛਤਰੀਏ ਦੇ ਬੱਚੇ ਦੀ ਉਮਰ ਨੌ ਤੋਂ ਦਸ ਸਾਲ ਦੀ, ਵੈਸ਼ ਦੇ ਬੱਚੇ ਦੀ ਉਮਰ ਤੇਰਾਂ ਸਾਲ ਦੀ ਹੋਣੀ ਚਾਹੀਦੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਗਲ ਵਿੱਚ ਜਨੇਊ ਪਾਉਣ ਲੱਗੇ ਤੇ ਬਾਬੇ ਨੇ ਕਿਹਾ, ਇਹ ਧਾਗਾ ਟੁੱਟ ਜਾਏਗਾ, ਇਹ ਧਾਗਾ ਗਲ ਜਾਏਗਾ, ਸੜ ਜਾਏਗਾ, ਮੈਲਾ ਵੀ ਹੋ ਜਾਏਗਾ, ਇਸ ਕਰਕੇ ਇਹ ਧਾਗੇ ਦੀ ਮੈਨੂੰ ਕੋਈ ਲੋੜ ਨਹੀਂ, ਬਲਕਿ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ। ਜੇ ਤੇਰੇ ਕੋਲ ਆ ਰੱਬੀ ਗੁਣਾਂ ਵਾਲਾ ਧਾਗਾ ਹੈਗਾ ਤੇ ਪਾ ਦੇ, ਨਹੀਂ ਤਾਂ ਆ ਜਿਹੜਾ ਦੁਨਿਆਵੀ ਧਾਗਾ ਇਹਦੀ ਮੈਨੂੰ ਕੋਈ ਵੀ ਲੋੜ ਨਹੀਂ ਹੈਗੀ। ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਆਨੰਦ ਕਾਰਜ ਹੁੰਦਾ ਹੈ ਉਸ ਵੇਲੇ ਦੇ ਨਾਲ ਬਟਾਲਾ ਨਿਵਾਸੀ ਮੂਲ ਚੰਦ ਦੀ ਪੁੱਤਰੀ ਸੁਲੱਖਣੀ ਜੀ ਦੇ ਨਾਲ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਗ੍ਰਹਿ ਵਿਖੇ ਦੋ ਪੁੱਤਰਾਂ ਦਾ ਜਨਮ ਹੁੰਦਾ ਹੈ। ਵੱਡੇ ਦਾ ਨਾਮ ਸ਼੍ਰੀ ਚੰਦ ਸੀ, ਛੋਟੇ ਦਾ ਨਾਮ ਜਿਹੜਾ ਉਹ ਲਖਮੀ ਦਾਸ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਸ ਵੇਲੇ ਦੇ ਨਾਲ ਤਲਵੰਡੀ ਦੀ ਧਰਤੀ ਤੋਂ ਹੀ ਜਿਹੜਾ ਵਾ ਉਹ ਕੀਰਤਨ ਦੀ ਆਰੰਭਤਾ ਕਰ ਦਿੱਤੀ ਸੀ। ਇੱਕ ਦਿਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸੁਣਿਆ ਵੀ ਕੋਈ ਰਾਗ ਗਾ ਰਿਹਾ ਹੈ, ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਤੇਰਾ ਕੀ ਨਾਮ ਹੈ? ਉਹ ਕਹਿੰਦਾ ਜੀ ਮੇਰਾ ਨਾਮ ਦਾਨਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਤੈਨੂੰ ਰਾਗ ਦੀ ਬੜੀ ਸੋਝੀ ਹੈ, ਜੇ ਰਾਗ ਦੇ ਵਿੱਚ ਸ਼ਬਦ ਪਾ ਕੇ ਗਾਏ ਤਾਂ ਮਰਦਾਨਾ ਕਹਿਲਾਏ। ਫਿਰ ਉਹ ਜਿਹੜੇ ਭਾਈ ਮਰਦਾਨਾ ਸੀ ਉਹਨਾਂ ਨੇ ਚੁਰੰਜਾ ਸਾਲ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਾਲ ਕੀਰਤਨ ਕਰਨ ਦੀ ਸੇਵਾ ਨਿਭਾਈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਦੋਂ ਵੀ ਪਾਵਨ ਪਵਿੱਤਰ ਗੁਰਬਾਣੀ ਦਾ ਕੀਰਤਨ ਕਰਦੇ ਉਦੋਂ ਹੀ ਕਹਿੰਦੇ ਮਰਦਾਨਿਆਂ ਰਬਾਬ ਛੇੜ ਬਾਣੀ ਆਈ ਹੈ, ਜਾਂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਮਰਦਾਨਿਆਂ ਰਬਾਬ ਛੇੜ ਖੁਦਾ ਦੀ ਸਿਫਤ ਕਰੀਏ। ਤਾਂ ਇੱਦਾਂ ਕਰਕੇ ਭਾਈ ਮਰਦਾਨਾ ਜੀ ਜਿਹੜੇ ਆ ਉਹ ਰਬਾਬ ਵਜਾਉਂਦੇ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਦੀ ਸਿਫਤੋ ਸਲਾਹ ਜਿਹੜੀ ਉਹ ਕਰਦੇ ਸੀ। ਫਿਰ ਪੈਂਤੀ ਸਾਲ ਦੇ ਕਰੀਬ ਗੁਰੂ ਨਾਨਕ ਸਾਹਿਬ ਮਹਾਰਾਜ ਤਲਵੰਡੀ ਦੀ ਧਰਤੀ ਨੂੰ ਭਾਗ ਲਾਉਂਦੇ ਆ ਤੇ ਪੈਂਤੀ ਸਾਲ ਦੀ ਉਮਰ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਜਿਹੜੇ ਆ ਉਹ ਸੁਲਤਾਨਪੁਰ ਦੀ ਧਰਤੀ ਤੇ ਆ ਜਾਂਦੇ ਆ। ਇੱਥੇ ਆਣ ਕੇ ਨਵਾਬ ਦੌਲਤ ਖਾਨ ਲੋਧੀ ਦੇ ਕੋਲ ਗੁਰੂ ਨਾਨਕ ਸਾਹਿਬ ਮਹਾਰਾਜ ਮੋਦੀ ਖਾਨੇ ਦੀ ਨੌਕਰੀ ਕਰਨੀ ਸ਼ੁਰੂ ਕਰ ਦਿੰਦੇ ਆ। ਜਿੰਨਾ ਵੀ ਉਸ ਵੇਲੇ ਟੈਕਸ ਆਉਂਦਾ ਸੀ ਉਹ ਅਨਾਜ ਦੇ ਰੂਪ ਵਿੱਚ ਆਉਂਦਾ ਸੀ, ਜਿੰਨੀਆਂ ਵੀ ਤਨਖਾਹਾਂ ਜਾਂਦੀਆਂ ਸੀ ਉਹ ਵੀ ਅਨਾਜ ਦੇ ਰੂਪ ਵਿੱਚ ਹੀ ਜਾਂਦੀਆਂ ਸੀ। ਇਹ ਬਹੁਤ ਹੀ ਭ੍ਰਿਸ਼ਟ ਲੋਕ ਜਿਹੜੇ ਆ ਇੱਥੇ ਕੰਮ ਕਰਦੇ ਸੀ ਤੇ ਬਹੁਤ ਜ਼ਿਆਦਾ ਭ੍ਰਿਸ਼ਟਾਚਾਰ ਜਿਹੜਾ ਇੱਥੇ ਹੋਇਆ ਕਰਦਾ ਸੀ। ਲੋਕ ਜਿਹੜੇ ਜਦੋਂ ਕਿਸੇ ਕੋਲੋਂ ਅਨਾਜ ਲੈਂਦੇ ਸੀ ਉਦੋਂ ਵੱਧ ਲੈਂਦੇ ਸੀ ਤੇ ਦੇਣ ਵੇਲੇ ਘੱਟ ਦਿੰਦੇ ਸੀ। ਗੁਰੂ ਬਾਬੇ ਨੇ ਇਹ ਬੇਈਮਾਨੀ ਆਣ ਕੇ ਬੰਦ ਕਰ ਦਿੱਤੀ, ਬਲਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕੀ ਕੀਤਾ, ਆਪਣੇ ਕੋਲੋਂ ਗਰੀਬ ਗੁਰਦੇ ਲੋਕਾਂ ਨੂੰ ਅਨਾਜ ਦਿੱਤਾ, ਜਿਹਦੇ ਨਾਲ ਸਾਰੇ ਲੋਕਾਂ ਦੇ ਘਰਾਂ ਦੇ ਵਿੱਚ ਰੋਟੀ ਪੱਕਣੀ ਸ਼ੁਰੂ ਹੋ ਜਾਂਦੀ ਹੈ। ਬਲਕਿ ਸੁਲਤਾਨਪੁਰ ਦੇ ਵਿੱਚ ਹਰ ਘਰ ਦੇ ਵਿੱਚ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਜਿਹੜਾ ਉਹ ਗਾਇਆ ਜਾਂਦਾ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਆਉਣ ਕਰਕੇ ਮੰਨ ਲਓ ਵੀ ਸੁਲਤਾਨਪੁਰ ਦੀ ਧਰਤੀ ਜਿਹੜੀ ਉਹ ਸਵਰਗ ਬਣ ਗਈ ਹੋਵੇ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਸ਼ਰਧਾਲੂ ਬਣਦੇ ਆ ਭਾਈ ਭਗੀਰਥ ਜੀ, ਭਾਈ ਭਗੀਰਥ ਤੋਂ ਬਾਅਦ ਭਾਈ ਮਨਸੁਖ ਜੀ। ਗੁਰੂ ਨਾਨਕ ਸਾਹਿਬ ਮਹਾਰਾਜ ਇੱਥੇ ਵੀ ਗੁਰਬਾਣੀ ਕੀਰਤਨ ਕਰਦੇ ਆ। ਜਦੋਂ ਉਹਨਾਂ ਦੀ ਤਿੰਨ ਵਾਰ ਸ਼ਿਕਾਇਤ ਹੁੰਦੀ ਹੈ ਤੇ ਉਸ ਤੋਂ ਬਾਅਦ ਉਹ ਮੋਦੀ ਖਾਨੇ ਦੀ ਨੌਕਰੀ ਨੂੰ ਤਿਆਗ ਦਿੰਦੇ ਆ ਤੇ ਜਦੋਂ ਵੇਈ ਨਦੀ ਵਿੱਚ ਇਸ਼ਨਾਨ ਕਰਨ ਜਾਂਦੇ ਆ ਤੇ ਤਿੰਨ ਦਿਨ ਅਲੋਪ ਰਹਿੰਦੇ ਆ। ਤਿੰਨ ਦਿਨਾਂ ਬਾਅਦ ਪਰਤ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਜਿਹੜੇ ਉਹ ਵੇਈ ਦੇ ਵਿੱਚੋਂ ਬਾਹਰ ਆਉਂਦੇ ਆ। ਤਿੰਨ ਦਿਨ ਗੁਰੂ ਬਾਬਾ ਕਿੱਥੇ ਰਿਹਾ? ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਆ, ਪਹਿਲੋਂ ਪਾਇਆ ਬਾਬੇ ਬਖਸ਼ਦਾਰ, ਪਿੱਛੋਂ ਦੇ ਫਿਰ ਘਾਲ ਕਮਾਈ, ਰੇਤ ਅੱਕ ਆਹਾਰ ਕਰ ਰੋੜਾਂ ਕੀ ਗੁਰ ਕਰੀ ਵਿਛਾਈ, ਭਾਰੀ ਕਰੀ ਤਪੱਸਿਆ ਵੱਡੇ ਪਾਗ ਹਰ ਸਿਉ ਬਨ ਆਈ, ਬਾਬਾ ਪੈਂਦਾ ਸੱਚ ਖੰਡ ਨੌ ਨਿਧ ਨਾਮ ਗਰੀਬੀ ਪਾਈ। ਕਿ ਅਕਾਲ ਪੁਰਖ ਵਾਹਿਗੁਰੂ ਦੇ ਘਰ ਵਿੱਚੋਂ ਗੁਰੂ ਨਾਨਕ ਸਾਹਿਬ ਜੀ ਨੂੰ ਤਿੰਨ ਦਾਤਾਂ ਦੀ ਪ੍ਰਾਪਤੀ ਹੁੰਦੀ ਹੈ। ਪਹਿਲੀ ਦਾਤ ਨੌ ਨਿਧ, ਭਾਵ ਸਾਰੀਆਂ ਸ਼ਕਤੀਆਂ। ਦੂਜੀ ਦਾਤ ਹੈ ਨਾਮ, ਅਕਾਲ ਪੁਰਖ ਵਾਹਿਗੁਰੂ ਦੀ ਸਿਫਤੋ ਸਲਾਹ, ਔਰ ਤੀਜੀ ਦਾਤ ਹੈ ਗਰੀਬੀ। ਗਰੀਬੀ ਦਾ ਭਾਵ ਹੈ ਨਿਮਰਤਾ। ਜੇ ਆਪਾਂ ਜਨਮ ਸਾਖੀਆਂ ਨੂੰ ਪੜ੍ਹੀਏ ਤੇ ਜਨਮ ਸਾਖੀਆਂ ਵਿੱਚ ਬਚਨ ਆਉਂਦਾ ਏ, ਅਕਾਲ ਪੁਰਖ ਵਾਹਿਗੁਰੂ ਨੇ ਕਿਹਾ, ਨਾਨਕ ਮੈਂ ਤੈਨੂੰ ਆਪਣਾ ਨਾਮ ਦਿੱਤਾ, ਤੂੰ ਸੰਸਾਰ ਤੇ ਜਾ ਕੇ ਮੇਰਾ ਨਾਮ ਜਪ ਔਰ ਲੋਕਾਂ ਦੇ ਕੋਲੋਂ ਜਪਾ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਅਕਾਲ ਪੁਰਖ ਵਾਹਿਗੁਰੂ ਨੇ ਕਿਹਾ ਕਿ ਨਾਨਕ ਮੈਂ ਤੈਨੂੰ ਨਿਹਾਲ ਕੀਤਾ ਹੈ, ਜਿਹਦੇ ਉੱਪਰ ਤੇਰੀ ਨਜ਼ਰ ਉਹਦੇ ਉੱਪਰ ਮੇਰੀ ਨਜ਼ਰ, ਜਿਹਦੇ ਉੱਪਰ ਤੇਰਾ ਕਰਮ ਉਹਦੇ ਉੱਪਰ ਮੇਰਾ ਕਰਮ। ਬਲਕਿ ਇੱਥੋਂ ਤੱਕ ਕਹਿਤਾ ਅਕਾਲ ਪੁਰਖ ਵਾਹਿਗੁਰੂ ਨੇ, ਨਾਨਕ ਮੇਰਾ ਨਾਂ ਪਾਰਬ੍ਰਹਮ ਪਰਮੇਸ਼ਰ ਹੈ, ਤੇਰਾ ਨਾਂ ਗੁਰ ਪਰਮੇਸ਼ਰ ਹੋਵੇਗਾ। ਇਹ ਸਾਰੀਆਂ ਬਖਸ਼ਿਸ਼ਾਂ ਲੈ ਕੇ ਗੁਰੂ ਨਾਨਕ ਸਾਹਿਬ ਸੰਸਾਰ ਦੇ ਉੱਪਰ ਪ੍ਰਗਟ ਹੁੰਦੇ ਆ। ਤਾਂ ਫਿਰ ਭਾਈ ਗੁਰਦਾਸ ਸਾਹਿਬ ਕਹਿੰਦੇ, ਬਾਬਾ ਦੇਖਿਆ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸ ਆਈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਵੇਖਿਆ ਸਾਰੀ ਲੁਕਾਈ ਸੜਦੀ ਬਲਦੀ ਨਜ਼ਰ ਆਉਂਦੀ ਹੈ। ਇਹ ਲੁਕਾਈ ਕਾਹਦੇ ਵਿੱਚ ਸੜ ਰਹੀ ਸੀ? ਇਹ ਲੁਕਾਈ ਸੜ ਰਹੀ ਸੀ ਉਸ ਵੇਲੇ ਦੇ ਨਾਲ ਜਿਹੜਾ ਵਾ ਉਹ ਈਰਖਾ ਦੀ ਅੱਗ ਵਿੱਚ, ਤ੍ਰਿਸ਼ਨਾ ਦੀ ਅੱਗ ਦੇ ਵਿੱਚ, ਇਹ ਲੁਕਾਈ ਜਿਹੜੀ ਆ ਇਦਾਂ ਕਰਕੇ ਵਿਕਾਰਾਂ ਦੀ ਅੱਗ ਵਿੱਚ ਸੜਦੀ ਪਈ ਸੀ। ਫਿਰ ਬਾਬੇ ਨੇ ਕੀ ਕੀਤਾ? ਬਾਬੇ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ, ਚੜਿਆ ਸੋਧਣ ਧਰਤ ਲੁਕਾਈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਵੇਖਿਆ ਵੀ ਜੇ ਕੋਈ ਬੱਚਾ ਚਿੱਕੜ ਵਿੱਚ ਡਿੱਗਾ ਹੋਵੇ, ਉਹਨੂੰ ਕੱਢਣ ਵਾਸਤੇ ਆਪਣੇ ਹੱਥ ਤਾਂ ਲਬੇੜਨੇ ਪੈਂਦੇ ਆ, ਇਸ ਕਰਕੇ ਇਹ ਲੁਕਾਈ ਜਿਹੜੀ ਚਿੱਕੜ ਵਿੱਚ ਡਿੱਗੀ ਹੋਈ ਹੈ, ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਇਸ ਲੁਕਾਈ ਨੂੰ ਚਿੱਕੜ ਦੇ ਵਿੱਚੋਂ ਕੱਢਣ ਵਾਸਤੇ ਆਪ ਤੁਰ ਪੈਂਦੇ ਆ। ਸਾਰਿਆਂ ਤੋਂ ਪਹਿਲਾਂ ਭਾਈ ਮਰਦਾਨਾ ਸਾਹਿਬ ਜੀ ਨੂੰ ਭੇਜ ਕੇ ਭਾਈ ਫਰੰਦੇ ਦੇ ਕੋਲੋਂ ਰਬਾਬ ਮੰਗਵਾਈ। ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪਣੇ ਪਰਿਵਾਰ ਨੂੰ ਦੱਸਿਆ ਵੀ ਮੈਂ ਜਗਤ ਜਲੰਦੇ ਨੂੰ ਤਾਰਨ ਵਾਸਤੇ ਚੱਲਿਆ। ਜਦੋਂ ਮਹਾਤਮਾ ਬੁੱਧ ਜੀ ਘਰ ਛੱਡ ਕੇ ਗਏ ਸੀ ਤੇ ਉਹ ਆਪਣੇ ਪਰਿਵਾਰ ਨੂੰ ਸੁੱਤਿਆਂ ਛੱਡ ਕੇ ਚਲੇ ਗਏ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਸੁੱਤਿਆਂ ਨਹੀਂ ਛੱਡ ਕੇ ਗਏ, ਬਲਕਿ ਉਹਨਾਂ ਨੂੰ ਦੱਸ ਕੇ ਔਰ ਸਮਝਾ ਕੇ ਜਿਹੜਾ ਉਹ ਜਾਂਦੇ ਆ।
ਗੁਰੂ ਨਾਨਕ ਸਾਹਿਬ ਮਹਾਰਾਜ ਦੀ ਇਹ ਪਹਿਲੀ ਉਦਾਸੀ ਜਿਹੜੀ ਹੈ ਪੰਦਰਾਂ ਸੌ ਸੱਤ ਈਸਵੀ ਦੇ ਵਿੱਚ ਆਰੰਭ ਹੁੰਦੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਸੁਲਤਾਨਪੁਰ ਦੀ ਧਰਤੀ ਤੋਂ ਚੁਲ ਗੁਰੂ ਨਾਨਕ ਸਾਹਿਬ ਮਹਾਰਾਜ ਸੁਲਤਾਨਪੁਰ ਦੀ ਧਰਤੀ ਤੋਂ ਤੁਰਦੇ ਹੈ। ਸੁਲਤਾਨਪੁਰ ਤੋਂ ਚੱਲ ਕੇ ਲਾਹੌਰ ਦੀ ਧਰਤੀ ਤੇ ਆਣ ਕੇ ਦੁਨੀ ਚੰਦ ਨੂੰ ਉਪਦੇਸ਼ ਦਿੰਦੇ ਹੈ। ਉਸ ਤੋਂ ਬਾਅਦ ਮਹਾਰਾਜ ਤਲਵੰਡੀ ਦੇ ਵਿੱਚ ਆਪਣੇ ਮਾਤਾ ਪਿਤਾ ਨੂੰ ਮਿਲਦੇ ਹੈ। ਇਸ ਵੇਲੇ ਤੱਕ ਬਾਬਾ ਕਲਿਆਣ ਦਾਸ ਜੀ ਦੀ ਉਮਰ ਜਿਹੜੀ ਉਹ ਸਤਾਹਠ ਸਾਲ ਦੀ ਹੋ ਚੁੱਕੀ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਫਿਰ ਇਸ ਤੋਂ ਬਾਅਦ ਜਿਹੜਾ ਵਾ ਉਹ ਸੈਦਪੁਰ ਦੀ ਧਰਤੀ ਤੇ ਜਾਂਦੇ, ਜਿੱਥੇ ਭਾਈ ਲਾਲੋ ਨੂੰ ਨਵਾਜ਼ਦੇ ਆ। ਫਿਰ ਗੁਰੂ ਬਾਬਾ ਜਿਹੜਾ ਵਾ ਉਹ ਪੂਰਬ ਵਾਲੇ ਪਾਸੇ ਨੂੰ ਤੁਰ ਪੈਂਦੇ ਆ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪੰਦਰਾਂ ਸੌ ਸੱਤ ਤੋਂ ਲੈ ਕੇ ਪੰਦਰਾਂ ਸੌ ਪੰਦਰਾਂ ਈਸਵੀ ਤੱਕ ਸਵਾ ਅੱਠ ਸਾਲ ਪੂਰਬ ਵਾਲੇ ਪਾਸੇ ਨੂੰ ਜਿਹੜਾ ਜਾ ਕੇ ਗਰੀਬ ਗੁਰਬੇ ਲੋਕਾਂ ਨੂੰ ਸਮਝਾਇਆ, ਸੱਚ ਦਾ ਰਾਹ ਜਿਹੜਾ ਦਰਸਾਇਆ ਔਰ ਜਿਹੜੇ ਸਨਾਤਨ ਧਰਮ ਦੇ ਤੀਰਥ ਸਥਾਨ ਸੀ ਉਹਨਾਂ ਨੂੰ ਜਾ ਕੇ ਨਿਵੇਕਲੀ ਵਿਚਾਰਧਾਰਾ ਜਿਹੜੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਮਝਾਈ ਸੀ। ਔਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਸ ਵੇਲੇ ਸਨਾਤਨ ਧਰਮ ਦੇ ਤੀਰਥ ਸਥਾਨਾਂ ਦੇ ਉੱਪਰ ਜਾ ਕੇ ਉਹਨਾਂ ਨੂੰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨਾਲ ਜੋੜਿਆ ਸੀ। ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਦੂਸਰੀ ਉਦਾਸੀ ਸਮੇਂ ਜਿਹੜਾ ਵਾ ਉਹ ਫਿਰ ਉੱਤਰ ਵਾਲੇ ਪਾਸੇ ਨੂੰ ਜਾਂਦੇ ਆ, ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਸਿਆਲਕੋਟ ਦੀ ਧਰਤੀ ਤੇ ਮੂਲੇ ਨੂੰ ਉਪਦੇਸ਼ ਦਿੰਦੇ ਆ। ਇਸੇ ਤਰ੍ਹਾਂ ਦੇ ਨਾਲ ਜੰਮੂ ਤੇ ਕਸ਼ਮੀਰ ਦੇ ਵੱਖ-ਵੱਖ ਮੰਦਰਾਂ ਦੇ ਵਿੱਚ ਸੱਚ ਦਾ ਉਪਦੇਸ਼ ਦਿੰਦੇ ਆ। ਮਟਨ ਦੀ ਧਰਤੀ ਦੇ ਉੱਪਰ ਬ੍ਰਹਮਦਾਸ ਨੂੰ ਉਪਦੇਸ਼ ਦੇ ਕੇ ਸਿੱਖ ਬਣਾਉਂਦੇ ਆ। ਫਿਰ ਉੱਨੀ ਹਜ਼ਾਰ ਫੁੱਟ ਉੱਚੇ ਸੁਮੇਰ ਪਰਬਤ ਦੇ ਉੱਪਰ ਜਾ ਕੇ ਸਿੱਧਾਂ ਨਾਲ ਚਰਚਾ ਕਰਦੇ ਆ ਔਰ ਸ਼ਬਦ ਜਿੱਤੀ ਸਿੱਧ ਮੰਡਲੀ ਕੀਤੋ ਸੇ ਆਪਣਾ ਪੰਥ ਨਿਰਾਲਾ, ਸਿੱਧਾਂ ਦੀ ਮੰਡਲੀ ਨੂੰ ਵੀ ਜਿੱਤ ਲੈਂਦੇ ਆ। ਤੀਸਰੀ ਉਦਾਸੀ ਸਮੇਂ ਗੁਰੂ ਨਾਨਕ ਸਾਹਿਬ ਮਹਾਰਾਜ ਪੱਛਮ ਵਾਲੇ ਪਾਸੇ ਨੂੰ ਜਾਂਦੇ ਆ ਔਰ ਪੱਛਮ ਵਾਲੇ ਪਾਸੇ ਜਿਹੜਾ ਉਸ ਵੇਲੇ ਇਸਲਾਮ ਧਰਮ ਦੇ ਕੇਂਦਰੀ ਸਥਾਨ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਿਹੜੇ ਆ ਉਸ ਵੇਲੇ ਨੀਲਧਾਰੀ ਬਸਤਰ ਧਾਰਨ ਕਰ ਲੈਂਦੇ ਆ, ਜਿਵੇਂ ਦੇ ਕਾਜੀ ਔਰ ਹਾਜੀ ਪਾਇਆ ਕਰਦੇ ਸੀ। ਕਰਤਾਰਪੁਰ ਸਾਹਿਬ ਦੀ ਧਰਤੀ ਤੋਂ ਚੱਲ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਜਿਹੜੇ ਆ ਸਾਰਿਆਂ ਤੋਂ ਪਹਿਲਾਂ ਪਾਕ ਪਟਨ ਦੀ ਧਰਤੀ ਤੇ ਜਾਂਦੇ ਆ, ਜਿੱਥੇ ਸ਼ੇਖ ਬਾਬਾ ਫਰੀਦ ਜੀ ਜਿਹੜੇ ਆ ਉਹਨਾਂ ਦੀ ਗਿਆਰ੍ਹਵੀਂ ਪੀੜ੍ਹੀ ਚੱਲਦੀ ਪਈ ਸੀ। ਇਸੇ ਤਰ੍ਹਾਂ ਦੇ ਨਾਲ ਤੁਲੰਬੇ ਦੀ ਧਰਤੀ ਤੇ ਸੱਜਣ ਠੱਗ ਨੂੰ ਉਪਦੇਸ਼ ਦਿੰਦੇ ਆ। ਫਿਰ ਗੁਰੂ ਨਾਨਕ ਸਾਹਿਬ ਮੱਕੇ ਦੀ ਧਰਤੀ ਤੇ ਜਾਂਦੇ ਆ, ਜਿੱਥੇ ਕਾਜ਼ੀ ਲੋਕ ਕਹਿੰਦੇ ਸੀ ਵੀ ਰੱਬ ਕੇਵਲ ਤੇ ਕੇਵਲ ਮੱਕੇ ਵਿੱਚ ਰਹਿੰਦਾ ਹੈ। ਉੱਥੇ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਦਰਸਾਇਆ ਵੀ ਅਕਾਲ ਪੁਰਖ ਵਾਹਿਗੁਰੂ ਸਾਰੇ ਪਾਸੇ ਹੈ। ਜਦੋਂ ਉਹਨਾਂ ਨੇ ਪੁੱਛਿਆ ਵੀ ਹਿੰਦੂ ਚੰਗਾ ਕਿ ਮੁਸਲਮਾਨ ਚੰਗਾ, ਤੇ ਬਾਬੇ ਨੇ ਕਿਹਾ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ, ਜੇ ਚੰਗੇ ਅਮਲ ਨਹੀਂ ਕੀਤੇ ਤਾਂ ਫਿਰ ਜਿਹੜਾ ਵਾ ਕਿਸੇ ਨੂੰ ਵੀ ਰੱਬ ਦੇ ਘਰ ਵਿੱਚ ਥਾਂ ਨਹੀਂ ਮਿਲੇਗੀ। ਉਸ ਤੋਂ ਬਾਅਦ ਗੁਰੂ ਨਾਨਕ ਸਾਹਿਬ ਮਹਾਰਾਜ ਮੱਕੇ ਤੋਂ ਚੱਲ ਕੇ ਮਦੀਨੇ, ਮਦੀਨੇ ਤੋਂ ਹਸਨ ਅਬਦਾਲ, ਫਿਰ ਇਸ ਤਰ੍ਹਾਂ ਦੇ ਨਾਲ ਪੱਛਮ ਵਾਲੇ ਪਾਸੇ ਵੱਖ-ਵੱਖ ਥਾਵਾਂ ਦੇ ਉੱਪਰ ਸੱਚ ਦਾ ਉਪਦੇਸ਼ ਦੇਣ ਤੋਂ ਬਾਅਦ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪੰਦਰਾਂ ਸੌ ਇੱਕੀ ਈਸਵੀ ਦੇ ਵਿੱਚ ਸੈਦਪੁਰ ਦੀ ਧਰਤੀ ਦੇ ਉੱਪਰ ਬਾਬਰ ਦੇ ਹੋਏ ਹਮਲੇ ਨੂੰ ਵੇਖਿਆ ਔਰ ਗੁਰਬਾਣੀ ਦੇ ਵਿੱਚ ਬਿਆਨ ਕੀਤਾ। ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਆ ਗਏ ਤੇ ਇਥੋਂ ਅਚਲ ਬਟਾਲੇ ਦੀ ਧਰਤੀ ਤੇ ਸਿੱਧਾਂ ਨੂੰ ਉਪਦੇਸ਼ ਦੇਣ ਵਾਸਤੇ ਜਾਂਦੇ ਆ। ਫਿਰ ਇਦਾਂ ਹੀ ਜਿਹੜਾ ਵਾ ਗੁਰੂ ਨਾਨਕ ਸਾਹਿਬ ਮਹਾਰਾਜ ਮੁਲਤਾਨ ਦੇ ਪੀਰਾਂ ਦੇ ਨਾਲ ਚਰਚਾ ਕਰਨ ਵਾਸਤੇ ਜਾਂਦੇ ਆ।
ਅਠਾਰਾਂ ਸਾਲ ਆਪਣੇ ਮੋਢੇ ਦੇ ਉੱਪਰ ਹਲ ਲੈ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਕਰਤਾਰਪੁਰ ਦੀ ਧਰਤੀ ਤੇ ਖੇਤੀ ਕਰਦੇ ਆ। ਅੰਮ੍ਰਿਤ ਵੇਲੇ ਜਪਜੀ ਸਾਹਿਬ ਦਾ ਪਾਠ ਹੁੰਦਾ ਹੈ, ਸ਼ਾਮ ਨੂੰ ਸੋਦਰ ਤੇ ਰਾਤ ਨੂੰ ਆਰਤੀ ਦੇ ਸ਼ਬਦ ਜਿਹੜੇ ਉਹ ਗਾਇਨ ਕੀਤੇ ਜਾਂਦੇ ਆ। ਭਾਈ ਗੁਰਦਾਸ ਸਾਹਿਬ ਕਹਿੰਦੇ, ਸੋਦਰ ਆਰਤੀ ਗਾਵੀਏ ਅੰਮ੍ਰਿਤ ਵੇਲੇ ਜਾਪ ਉਚਾਰਾ। ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਦੁਨੀਆ ਦੇ ਨਾਲੋਂ ਵਿਲੱਖਣ ਕਾਰਜ ਕੀਤੇ। ਇੱਥੇ ਸਿੱਖ ਸੰਗਤਾਂ ਸਤਿਗੁਰੂ ਨੂੰ ਨਮਸਕਾਰ ਕਰਨ ਵਾਸਤੇ ਆਉਂਦੀਆਂ। ਬਾਬਾ ਸੱਤਾ ਤੇ ਬਲਵੰਡ ਕਹਿੰਦੇ, ਹੋਰਿਓ ਗੰਗ ਵਹਾਇਓ ਦੁਨਿਆਈ ਆਖੇ ਕਹਿ ਕਿਉਂ। ਕਿ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਦੁਨੀਆ ਦੇ ਉੱਪਰ ਇੱਕ ਉਲਟੀ ਗੰਗਾ ਜਿਹੜੀ ਉਹ ਵਹਾ ਦਿੱਤੀ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਬਾਰੇ ਡਾਕਟਰ ਮੁਹੰਮਦ ਇਕਬਾਲ ਕਹਿੰਦੇ, ਫਿਰ ਉੱਠੀ ਆਖਰ ਸਦਾ ਤੌਹੀਦ ਕੀ punjab ਸੇ, ਹਿੰਦ ਕੋ ਇੱਕ ਮਰਦੇ ਕਾਮਲ ਨੇ ਜਗਾਇਆ ਖਾਬ ਸੇ। ਕਿ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇਸ ਦੁਨੀਆ ਦੇ ਲੋਕਾਂ ਨੂੰ ਜਗਾਇਆ। ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉੱਨੀ ਰਾਗਾਂ ਦੇ ਵਿੱਚ ਪਾਵਨ ਪਵਿੱਤਰ ਗੁਰਬਾਣੀ ਨੂੰ ਉਚਾਰਨ ਕੀਤਾ। ਇਸ ਤੋਂ ਇਲਾਵਾ ਬਹੁਤ ਸਾਰੀਆਂ ਲਮੇਰੀਆਂ ਬਾਣੀਆਂ ਜਿਹੜੀਆਂ ਉਚਾਰਨ ਕੀਤੀਆਂ, ਜਪਜੀ ਸਾਹਿਬ, ਸਿੱਧ ਗੋਸ਼ਟ ਹੋਵੇ, ਓੰਕਾਰ ਬਾਣੀ ਹੋਵੇ, ਇਸੇ ਤਰ੍ਹਾਂ ਦੇ ਨਾਲ ਬਾਰਾਂ ਮਾਹ ਤੁਖਾਰੀ ਰਾਗ ਵਿੱਚ ਹੋਵੇ। ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੁਨੀਆ ਦੇ ਉੱਪਰ ਆਣ ਕੇ ਇੱਕ ਨਿਵੇਕਲੀ ਵਿਚਾਰਧਾਰਾ ਸੰਸਾਰ ਦੇ ਲੋਕਾਂ ਦੇ ਸਾਹਮਣੇ ਰੱਖਦੇ ਆ ਔਰ ਨਿਰਮਲ ਪੰਥ ਦੀ ਜਿਹੜੀ ਉਹ ਸਥਾਪਨਾ ਕਰਦੇ ਆ। ਗੁਰੂ ਨਾਨਕ ਸਾਹਿਬ ਮਹਾਰਾਜ ਉਹਨਾਂ ਵਰਗਾ ਨਾ ਕੋਈ ਹੋਇਆ ਤੇ ਨਾ ਸੰਸਾਰ ਤੇ ਕੋਈ ਦੁਬਾਰਾ ਹੋ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।